ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਨਗਰ ਨਿਵਾਸੀਓ, ਆ ਵੇਖ ਕੇ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਰਾਤ ਨੂੰ ਕਿਸੇ ਬੰਦੇ ਨੇ ਜੇ ਦੁਸ਼ਮਣੀ ਦੀ ਉਂਝ ਕੋਈ ਲੈ ਲਵੇ ਸਾਡੇ ਨਾਲ, ਰਾਤ ਅੱਗ ਲਾਈ ਇਹਦੇ ਮੰਜੀ ਡੇਢ ਮੰਜੀ ਥਾਂ ਸੜੀ ਵੀ ਕਣਕ ਦੀ ਜਿਹੜੀ, ਇਹਦੇ ਕਣਕ ਵੀ ਸੜ ਜਾਣੀ ਸੀ ਤੇ ਸਾਰੇ ਦਾ ਸਾਰਾ ਲੋਕਾਂ ਦਾ ਨਾੜ ਵੀ ਸੜ ਜਾਣਾ ਸੀ ਤੇ ਪੰਜ ਸੱਤ ਕਿੱਲੇ ਜਿਹੜੀ ਕਣਕ ਵੀ ਖਤਮ ਹੋ ਜਾਣੀ ਸੀ। ਆਹ ਵੇਖੋ ਵੀ ਰਾਤ ਕਰਤੂਤ ਕਿਸੇ ਜੇ ਸਾਡੇ ਨਾਲ ਕਿਸੇ ਨਾਲ ਦੁਸ਼ਮਣੀ ਰਾਜ ਨਾਲ ਏ ਜਾਂ ਮੇਰੇ ਨਾਲ ਏ, ਇਹ ਦੁਸ਼ਮਣੀ ਕੌਣ ਚ ਲੈ ਲਵੇ ਸਾਡਾ, ਸਿੱਧੀ ਵੇਖ ਲਵੇ ਜੇ ਪੰਗਾ ਲੈਣਾ ਕਿਸੇ ਨੇ ਤੇ। ਪਰ ਕਣਕ ਦਾ ਕੀ ਮੰਨ ਲਓ ਕਸੂਰ ਹੈ ਵੀ ਜਿਹੜੀ ਕਣਕ ਸਾੜਨੀ ਬੜੀ ਮਾੜੀ ਗੱਲ ਏ। ਰਾਤ ਕਿਸੇ ਨੇ ਅੱਗ ਲਾਈ, ਕੋਸ਼ਿਸ਼ ਕੀਤੀ ਏ, ਮੰਜੀ ਥਾਂ ਸੜੀ ਆ ਵੇਖੋ, ਤੇ ਨਹੀਂ ਲੋਕ ਹਟਦੇ ਆਪਦੀਆਂ ਆਈਆਂ ਤੋਂ, ਪਰ ਕੋਈ ਨਹੀਂ, ਮਹਾਰਾਜ ਦਾ ਵੇਂਦਾ ਹੀ ਏ ਨਾ। ਸਾਡੀ ਕਿਸਮਤ ਚੰਗੀ ਸੀ, ਅਸੀਂ ਬਚ ਗਏ ਆ। ਹੂੰ ਬਹੁਤ ਮਾੜਾ ਕੀਤਾ ਵੈਸੇ, ਕੋਈ ਗੱਲ ਨਹੀਂ, ਜੇ ਸਾਡੇ ਨਾਲ ਰੌਲਾ ਤੇ ਕੋਈ ਕੱਢ ਲਵੇ ਨਗਰ ਚੋਂ ਰੌਲਾ, ਕਿਸੇ ਪਾਸੇ ਪਿੰਡ ਚੋਂ ਸਾਡੇ ਨਾਲ ਰੌਲਾ ਹੈ ਤੇ ਉਂਝ ਵੇਖ।